ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਵੀਰ ਜੀ ਆਪਾਂ ਨੂੰ ਪਤਾ ਹੀ ਹੈ, ਅੱਜ ਕੱਲ੍ਹ ਟ੍ਰੈਂਡ ਹੈ ਜੀ, ਲੜਕੀਆਂ ਆਈਲੈਟ ਕਰਕੇ ਲੜਕਿਆਂ ਨੂੰ ਕਹਿੰਦੀਆਂ ਕਿ ਤੁਸੀਂ, ਲੜਕੇ ਵਾਲਿਆਂ ਨੂੰ ਕਿਹਾ ਜਾਂਦਾ ਕਿ ਤੁਸੀਂ ਪੈਸੇ ਲਾ ਦਿਓ, ਮੈਂ ਬਾਹਰ ਜਾ ਕੇ ਤੁਹਾਡੇ ਬੇਟੇ ਨੂੰ ਸੈਟਲ ਕਰ ਲੂੰਗੀ। ਸੋ ਸਾਡੇ ਪਿੰਡਾਂ ਵਾਲੇ ਭੋਲੇ ਭਾਲੇ ਲੋਕ ਆਪਦੇ ਘਰ ਜ਼ਮੀਨਾਂ ਵੇਚ ਕੇ ਉਹਨਾਂ ਲੜਕੀਆਂ ਤੇ ਪੈਸੇ ਲਾ ਦਿੰਦੇ ਆ। ਹੁੰਦਾ ਕੀ ਹੈ, ਉਹ ਆਪ ਤਾਂ ਬਾਹਰ ਜਾ ਕੇ ਸੈਟਲ ਹੋ ਜਾਂਦੀਆਂ ਵਾ, ਕਿ ਜਿਹੜੇ ਸਾਡੇ ਭੋਲੇ ਭਾਲੇ ਲੋਕ ਆ ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ, ਉਹਨਾਂ ਦੇ ਘਰੋਂ ਬੇਘਰ ਕਰਕੇ। ਸੋ ਬਾਅਦ ਵਿੱਚ ਉਹਨਾਂ ਦਾ ਫੋਨ ਵੀ ਨਹੀਂ ਅਟੈਂਡ ਕੀਤਾ ਜਾ ਰਿਹਾ ਜਾਂਦਾ। ਇਸੇ ਚੀਜ਼ ਨੂੰ ਲੈ ਕੇ ਜੀ ਸਾਡੇ ਵੀਰਾਂ ਨੇ ਬਾਘਾ ਪੁਰਾਣਾ ਤੇ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਹੋਰ ਲੋਕਾਂ ਨੂੰ ਇਸ ਚੀਜ਼ ਬਾਰੇ ਅਵੇਅਰ ਕਰ ਸਕੀਏ ਕਿ ਹੋਰ ਲੋਕ ਇਹਨਾਂ ਝਾਂਸੇ 'ਚ ਨਾ ਆਉਣ। ਸੋ ਇਸ ਚੀਜ਼ ਨੂੰ ਲੈ ਕੇ ਜੀ ਸੰਡੇ ਅਠਾਈ ਤਰੀਕ ਗਿਆਰਾਂ ਵਜੇ ਜੀ ਉਹਨਾਂ ਨੇ ਇੱਕ ਸੈਮੀਨਾਰ ਰੱਖਿਆ। ਸੋ ਸਾਡੀ ਮੈਨ ਆਫ ਪਾਵਰ ਟੀਮ ਸਾਰੇ ਵੀਰ ਪਹੁੰਚ ਰਹੇ ਆ। ਸੋ ਸਾਰਿਆਂ ਵੀਰਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਉੱਥੇ ਪਹੁੰਚੋ।
ਮੇਰੇ ਵੀਰ ਜ਼ਰੂਰ ਪੁੱਜਣ ਐਤਵਾਰ ਅਠਾਈ ਤਰੀਕ ਸਵੇਰੇ ਗਿਆਰਾਂ ਵਜੇ ਬਾਘਾ ਪੁਰਾਣਾ ਗਾਂਧੀ ਪੈਲਸ। ਜੋ ਮੇਰੇ ਵੀਰ ਬਾਘੇ ਪੁਰਾਣੇ ਦਾ ਜੋ ਉਪਰਾਲਾ ਕਰ ਰਹੇ, ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਆ। ਜੇ ਤੁਹਾਡੇ ਘਰ ਦਾ ਕੋਈ ਮੁੰਡਾ ਵਿਆਹ ਕਰਾ ਕੇ ਬਾਹਰ ਗਿਆ ਹੋਵੇ ਕਿਸੇ ਕੁੜੀ ਨਾਲ, ਤੇ ਉੱਥੇ ਜਾ ਕੇ ਕੁੜੀ ਮੁੱਕਰ ਗਈ ਹੋਵੇ, ਜਾਂ ਕੁੜੀ ਬਾਹਰ ਰਹਿਣ ਲੱਗ ਗਈ ਹੋਵੇ, ਜਾਂ ਕੁੜੀ ਨੇ ਝੂਠਾ ਕੇਸ ਮੁੰਡੇ ਤੇ ਪਾ ਦਿੱਤਾ ਹੋਵੇ, ਤੁਸੀਂ ਵੱਧ ਤੋਂ ਵੱਧ ਆਉਣ, ਕਿਉਂਕਿ ਉੱਥੇ ਸਾਰੀ ਸੰਸਥਾਵਾਂ ਆ ਰਹੀਆਂ ਨੇ। ਅਸੀਂ ਵੱਧ ਤੋਂ ਵੱਧ ਆਪਣੀ ਆਵਾਜ਼ ਨੂੰ ਸਰਕਾਰਾਂ ਤੱਕ ਲੈ ਕੇ ਜਾਵਾਂਗੇ, ਕਿਉਂਕਿ ਸਾਡੀ ਆਵਾਜ਼ ਸਰਕਾਰਾਂ ਤੱਕ ਪਹੁੰਚਣੀ ਬਹੁਤ ਹੀ ਜ਼ਰੂਰੀ ਆ। ਜੈ ਸ਼੍ਰੀ ਰਾਮ, ਬੇਟਾ ਬਚਾਓ ਦੇਸ਼।